ਇਸੇ ਤਰ੍ਹਾਂ ਇੱਕ ਕਨਸੈਂਟਰੇਟ ਕਰ ਸਕੇ, ਸਾਡਾ ਮਾਈਂਡ ਇਕਾਗਰ ਹੋ ਸਕੇ, ਉਹਦੇ ਵਾਸਤੇ ਮੈਡੀਟੇਸ਼ਨ ਕਰਨਾ ਮਾੜਾ ਕੋਈ ਨਹੀਂ, ਕਰ ਸਕਦੇ ਹੋ। ਕੋਈ ਥਾਟ ਮੈਡੀਟੇਸ਼ਨ ਕਰਦਾ ਹੈ, ਕੋਈ ਲਾਈਟ ਮੈਡੀਟੇਸ਼ਨ ਕਰਦਾ ਹੈ, ਕੋਈ ਸਾਊਂਡ ਮੈਡੀਟੇਸ਼ਨ ਕਰਦਾ ਹੈ, ਕਈ ਤਰ੍ਹਾਂ ਦਾ ਮੈਡੀਟੇਸ਼ਨ ਕਰਦੇ ਆ ਲੋਕ। ਪਰ ਇਹਨੂੰ ਸਿਰਫ ਤੁਸੀਂ ਇਹ ਕਹਿ ਸਕਦੇ ਹੋ ਕਿ ਖਿਆਲ ਬੜੇ ਚੱਲਦੇ ਆ, ਫੁਰਨੇ ਵਿਚਾਰ ਆਈ ਜਾਂਦੇ ਜ਼ਿਆਦਾ, ਥੋੜਾ ਜਿਹਾ ਸ਼ਾਂਤ ਕਰਨ ਲਈ, ਇਕਾਗਰ ਕਰਨ ਲਈ ਮੈਂ ਦਸ ਮਿੰਟ ਇਕੱਲਾ ਬਹਿ ਜਾ, ਕਦੀ ਆਪਣੇ ਸਾਹ ਅੰਦਰ ਆਉਂਦੇ ਜਾਂਦੇ ਵੇਖ ਲਾਂ, ਜਾਂ ਇਦਾਂ ਦਾ ਵਿਚਾਰ ਆਪਣੇ ਮਾਈਂਡ ਨੂੰ ਦੇ ਦਿਓ ਵੀ ਬਾਕੀ ਦੇ ਜਿਹੜੇ ਵਿਚਾਰ ਨੇ ਸਾਰੇ ਉਹ ਘਟ ਜਾਣ। ਇਹ ਚੇਤਾ ਰੱਖਿਓ, ਉਹ ਵਿਚਾਰ ਦਿਓ ਜਿਹਦੀ ਪਿਕਚਰ ਨਾ ਬਣੇ। ਪਿੱਛੇ ਜੇ ਮੈਂ ਇਹ ਗੱਲ ਦੀਵਾਨ ਵਿੱਚ ਕੀਤੀ ਸੀ, ਜਿਹੜੇ ਲਾਈਵ ਸੁਣਦੇ ਆ ਉਹਨਾਂ ਨੂੰ ਤੇ ਪਤਾ ਹੀ ਹੋਣਾ ਹੈ, ਚਲੋ ਨਵੇਂ ਸਰੋਤੇ ਆ ਬਹੁਤ ਵਿੱਚ, ਤਾਂ ਕਰਕੇ ਥੋੜੀ ਜਿਹੀ ਇਸ ਟੌਪਿਕ ਤੇ ਇੱਕ ਇਸ ਟੌਪਿਕ ਤੇ ਪੰਜ ਸੱਤ ਮਿੰਟ ਗੱਲ ਕਰ ਦਿੰਦਾ, ਕਿਉਂਕਿ ਬਹੁਤ ਵੀਰ ਜਿਹੜੇ ਐ ਉਹ ਮੈਡੀਟੇਸ਼ਨ ਧਿਆਨ ਦੇ ਵਿੱਚ ਬਹੁਤ ਫਸ ਜਾਂਦੇ ਤੇ ਕਈ ਐਸੇ ਫਸਾਏ ਆ ਕਈ ਬੰਦਿਆਂ ਨੇ, ਸਾਡੇ ਸਵਾਮੀਆਂ ਨੇ, ਸਾਡੇ ਬਾਬਿਆਂ ਨੇ। ਸਾਡੇ 'ਚ ਮਹਿਕਮਾ ਚੱਲਦਾ, ਬ੍ਰਹਮ ਗਿਆਨ ਦਿੰਦੇ ਆ, ਸੰਤ ਦੀ ਉਪਾਧੀ ਬ੍ਰਹਮ ਗਿਆਨ ਦੀ, ਉਹ ਸਾਰਾ ਹੀ ਯੋਗ ਕਰਾਉਂਦੇ ਆ, ਹੈ ਜੋਗ ਮਤ ਤੇ ਦੱਸਦੇ ਆ ਗੁਰਮਤ। ਰੱਖ ਕੇ ਦੋ ਦੋ ਤਿੰਨ ਤਿੰਨ ਸਾਲ ਬਾਅਦ ਚ ਬ੍ਰਹਮ ਗਿਆਨ ਦਾ ਸਰਟੀਫਿਕੇਟ ਦੇ ਦਿੰਦੇ, ਕਹਿੰਦੇ ਕੀ ਬਣ ਗਿਆ? ਕਹਿੰਦੇ ਬ੍ਰਹਮ ਗਿਆਨੀ ਬਣਾਤਾ। ਆਖੋ ਸਤਨਾਮ ਤੇ ਬ੍ਰਹਮ ਗਿਆਨੀ ਬੋਲਦਾ ਕੋਈ ਹੈ ਹੀ ਨਹੀਂ, ਬ੍ਰਹਮ ਗਿਆਨ ਲੈ ਕੇ ਪਤਾ ਨਹੀਂ ਕਿੱਥੇ ਵੜ ਜਾਂਦੇ ਆ।
ਸ੍ਰੀ ਵਾਹਿਗੁਰੂ।
ਜੇ ਬੰਦਾ ਬ੍ਰਹਮ ਗਿਆਨੀ ਹੋ ਜਾਏਗਾ, ਦੱਸੋ ਬਈ ਪਿਆਰਿਓ, ਜੇ ਰੱਬ ਦਾ ਬ੍ਰਹਮ ਦਾ ਬ੍ਰਹਮ ਗਿਆਨ ਹੋ ਗਿਆ ਬੰਦੇ ਨੂੰ, ਬ੍ਰਹਮ ਗਿਆਨ ਹੋਣ ਤੋਂ ਬਾਅਦ ਰੱਬ ਦੀ ਬਣਾਈ ਦੁਨੀਆ ਵਿੱਚ ਇੰਨਾ ਉਪੱਦਰ ਹੈ, ਇੰਨਾ ਬੁਰਾ ਹਾਲ ਹੈ, ਤੇ ਬ੍ਰਹਮ ਦਾ ਗਿਆਨ ਜਿਹਨੂੰ ਹੋ ਜਾਏ, ਰੱਬ ਨਾਲ ਪਿਆਰ ਕਰਦਾ, ਰੱਬ ਦੀ ਬਣਾਈ ਦੁਨੀਆ ਇੰਨੀ ਤੰਗ ਹੈ ਤੇ ਆਵਾਜ਼ ਕੋਈ ਉਠਾਉਂਦਾ ਹੀ ਨਹੀਂ, ਬੋਲਦਾ ਹੀ ਨਹੀਂ, ਕੋਈ ਦਿਸਦਾ ਹੀ ਨਹੀਂ। ਕਾਰਨ ਉਹਦਾ ਕੀ ਹੋਇਆ ਫਿਰ? ਜਿੱਦਾਂ ਹੁਣ ਸਮਝੋ, ਫਰੀਦਾ ਖਾਲਕ ਖਲਕ ਮੈਂ ਖਲਕ ਵਸੈ ਰੱਬ ਮਾਹੇ।
ਰੱਬ ਮਾ
ਰੱਬ ਪਰਮਾਤਮਾ ਜਿਹੜਾ ਖਲਕਤ ਵਿੱਚ ਰਹਿੰਦਾ ਤੇ ਖਲਕਤ ਬਹੁਤ ਔਖੀ ਹੈ, ਆਮ ਲੋਕ ਬਹੁਤ ਦੁਖੀ ਨੇ, ਤੇ ਜੇ ਸੱਚਮੁੱਚ ਕੋਈ ਰੱਬ ਦਾ ਪਿਆਰਾ ਹੋਏਗਾ, ਉਹ ਦੁਨੀਆ ਨੂੰ ਸੁਖੀ ਕਰਨ ਵਾਸਤੇ ਕੋਈ ਕਦਮ ਚੁੱਕੇਗਾ ਕਿ ਨਹੀਂ ਚੁੱਕੇਗਾ? ਬੋਲੋ, ਚੁੱਕੇਗਾ ਨਾ, ਕੁਛ ਤੇ ਕਰੇਗਾ। ਪਿਆਰ ਦਾ ਤੇ ਸਿਧਾਂਤ ਇਹ ਹੈ ਵੀ ਜੇ ਮੈਨੂੰ ਪਿਆਰ ਕਰਦਾ, ਮੇਰੇ ਕੁੱਤੇ ਨਾਲ ਵੀ ਕਰ। ਪ੍ਰੇਮ ਦਾ ਤੇ ਸਿਧਾਂਤ ਇਹ ਹੈ, ਜਦੋਂ ਤੁਸੀਂ ਰੱਬ ਨੂੰ ਪਿਆਰ ਕਰਦੇ ਹੋ ਤੇ ਰੱਬ ਦੀ ਬਣਾਈ ਦੁਨੀਆ ਨਾਲ ਨਫ਼ਰਤ ਬੰਦਾ ਕਿਵੇਂ ਕਰ ਸਕਦਾ ਹੈ? ਪਰਮਾਤਮਾ ਨਾਲ ਪਿਆਰ ਹੈ, ਮਤਲਬ ਇਸ ਸਿਸਟਮ ਨੂੰ ਠੀਕ ਕਰਨ ਵਾਸਤੇ ਬੰਦਾ ਕੀ ਕਰਦਾ ਹੈ? ਤੇ ਜਿਹੜੇ ਇਦਾਂ ਦੇ ਬ੍ਰਹਮ ਗਿਆਨੀ ਸਾਡੇ ਲੋਕਾਂ ਨੇ ਬਣਾਏ ਐ, ਉਹ ਇਦਾਂ ਦਾ ਕੁਝ ਦੋ ਦੋ ਸਾਲ, ਚਾਰ ਚਾਰ ਸਾਲ ਰਹਿੰਦੇ ਐ, ਕਰਦੇ ਰਹਿੰਦੇ ਐ, ਕਰਦੇ ਰਹਿੰਦੇ ਐ, ਤੇ ਮੁੜ ਕੇ ਉਹਨੂੰ ਕਹਿ ਦਿੰਦੇ ਵੀ ਇਹ ਬ੍ਰਹਮ ਗਿਆਨੀ ਹੋ ਗਿਆ। ਨਾ ਭਾਈ, ਇਹ ਕੋਈ ਬ੍ਰਹਮ ਗਿਆਨੀ ਨਹੀਂ, ਇਹ ਜੋਗ ਮਤ ਹੈ ਸਾਰਾ। ਇੱਥੋਂ ਲਾਈਟਾਂ ਵੇਖਣੀਆਂ, ਵਾਜੇ ਸੁਣਨੇ, ਆਪਣੇ ਆਪ ਸਮੈਲ ਆਉਣ ਲੱਗ ਜਾਣੀ, ਮਹਿਕ ਆਉਣ ਲੱਗ ਜਾਣੀ, ਇਦਾਂ ਕਹਿ ਲਓ ਮਿੱਠਾ ਮਿੱਠਾ ਮੂੰਹ ਹੋ ਜਾਣਾ, ਇਹ ਸਾਰਾ ਜੋਗ ਮਤ ਹੈ। ਜੇ ਤੁਸੀਂ ਇਹਦੇ ਬਾਰੇ ਪੜ੍ਹਨਾ ਹੋਵੇ, ਜੋਗੀਆਂ ਦੀਆਂ ਕਿਤਾਬਾਂ ਲੈ ਆਓ ਹਰਿਦੁਆਰ ਤੋਂ, ਜਿੰਨੀਆਂ ਮਰਜ਼ੀ ਪੜ੍ਹ ਲਓ, ਉਹਦੇ 'ਚ ਸਾਰਾ ਕੁਝ ਲਿਖਿਆ ਹੈ ਵੀ ਲਾਈਟ ਦਿਸਦੀ ਹੈ, ਕੰਨਾਂ ਨੂੰ ਸੁਣਦਾ ਹੈ। ਸਾਡੇ ਵਾਲਿਆਂ ਨੇ, ਬਾਬਿਆਂ ਨੇ, ਕਈ ਬਾਬਿਆਂ ਨੇ, ਕਈਆਂ ਨੇ ਇਹਦੀ ਕਾਪੀ ਕੀਤੀ ਹੈ, ਨਕਲ ਮਾਰੀ ਹੈ। ਜੋਗ ਮਤ ਦੀ ਨਕਲ ਮਾਰ ਕੇ ਬਾਣੀ ਦੀਆਂ ਪੰਕਤੀਆਂ ਨਾਲ ਜੋੜ ਕੇ ਬਣਾਤੀ ਗੁਰਮਤ, ਪਰ ਇਹਦਾ ਗੁਰਮਤ ਨਾਲ ਕੋਈ ਸੰਬੰਧ ਨਹੀਂ। ਤਿੰਨ ਮਹੀਨੇ ਛੇ ਮਹੀਨੇ ਕਰ ਲਓਗੇ, ਇੱਕ ਵਾਰੀ ਨਸ਼ਾ ਜਿਹਾ ਰਹੇਗਾ, ਲੋਰ ਜਿਹਾ ਰਹੇਗਾ, ਛੇ ਮਹੀਨਿਆਂ ਬਾਅਦ ਉਹੀ ਸਾਰਾ ਕੁਝ ਚੱਲਦਾ ਰਹਿਣਾ। ਵਿਕਾਰ ਕਾਬੂ ਨਹੀਂ ਆਉਣੇ, ਕਾਮ ਕਾਬੂ ਨਹੀਂ ਆਉਣਾ, ਗੁੱਸਾ ਉਵੇਂ ਹੀ ਚੜੇਗਾ, ਲੋਭ ਉਵੇਂ ਹੀ ਹਾਵੀ ਹੋਏਗਾ, ਮੋਹ ਦੀ ਦਲਦਲ ਚ ਉਵੇਂ ਹੀ ਫਸਾਂਗੇ, ਹੰਕਾਰ ਕੰਟਰੋਲ 'ਚ ਨਹੀਂ, ਸਗੋਂ ਹੰਕਾਰ ਤੇ ਵੱਧਦਾ ਹੈ। ਮੈਨੂੰ ਤੇ ਮੈਨੂੰ ਤੇ ਨਾਮ ਬਹੁਤ ਜਪਦਾ ਮੈਂ, ਤੇ ਮੈਨੂੰ ਤੇ ਲਾਈਟਾਂ ਦਿਸਦੀਆਂ ਨੇ, ਮੈਨੂੰ ਤੇ ਚਾਨਣ ਦਿਸਦਾ ਹੈ। ਇਹ ਸਾਰੇ ਦਾ ਸਾਰਾ ਜੋਗ ਮਤ ਹੈ। ਜਿਹੜੇ ਪਹਾੜਾਂ 'ਚ ਜੋਗੀ ਬੈਠੇ ਆ, ਉਹ ਇਹ ਕੁਝ ਬਹੁਤ ਕੁਝ ਜਾਣਦੇ ਆ, ਪਰ ਜੋਗ ਮਤ ਕਰਨ ਦੇ ਨਾਲ ਕੱਖ ਨਹੀਂ ਪ੍ਰਾਪਤ ਹੁੰਦਾ। ਜੋਗ ਮਤ ਨਾਲ ਤੁਸੀਂ ਫਿਜ਼ੀਕਲ ਸਟਰੋਂਗ ਰਹਿ ਸਕਦੇ ਹੋ, ਸਰੀਰ ਠੀਕ ਰੱਖ ਸਕਦੇ ਹੋ, ਤੰਦਰੁਸਤ ਰਹਿ ਸਕਦਾ ਸਰੀਰ, ਆਕਸੀਜਨ ਦੀ ਮਾਤਰਾ ਬਾਡੀ ਵਿੱਚ ਜ਼ਿਆਦਾ ਵੱਧ ਜਾਂਦੀ ਹੈ, ਲੰਬੇ ਲੰਬੇ ਸਾਹ ਲੈਂਦੇ ਰਹੋ, ਲੈਂਦੇ ਰਹੋ, ਕਰਦੇ ਰਹੋ, ਪਰ ਇਹਦੇ ਨਾਲ ਸਦਾ ਦੀ ਸ਼ਾਂਤੀ ਆਏਗੀ ਜਾਂ ਸਮਾਜ ਦਾ ਸੁਧਾਰ ਹੋਏਗਾ, ਸਾਡਾ ਘਰ ਪਰਿਵਾਰ ਸੁਖੀ ਵਸੇਗਾ? ਕੁਛ ਨਹੀਂ, ਕੁਛ ਵੀ ਨਹੀਂ ਹੁੰਦਾ ਇਹਨਾਂ ਗੱਲਾਂ ਵਿੱਚ, ਕੁਛ ਨਹੀਂ। ਅਸਲ ਵਿੱਚ ਅਸੀਂ ਅਕਲ ਲੈਣੀ ਸੀ, ਸਮਝ ਲੈਣੀ ਸੀ, ਜ਼ਿੰਮੇਵਾਰੀਆਂ ਨਿਭਾਉਣੀਆਂ ਸੀ। ਜ਼ਿੰਮੇਵਾਰੀਆਂ ਨਿਭਾਉਣ ਨਾਲ ਮਨ ਸ਼ਾਂਤ ਹੋ ਜਾਣਾ। ਜ਼ਿੰਮੇਵਾਰੀਆਂ ਤੋਂ ਭੱਜੇ ਬੰਦੇ ਦਾ ਮਨ ਕਿਵੇਂ ਸ਼ਾਂਤ ਹੋ ਸਕਦਾ? ਚਾਰ ਘੰਟੇ ਬਿਠਾ ਦਿਓ, ਛੇ ਘੰਟੇ ਬਿਠਾ, ਕਿਉਂਕਿ ਇਹ ਮੈਂ ਫੇਰ ਮੈਂ ਇੱਕ ਵਾਰੀ ਬੇਨਤੀ ਕਰਦਾ, ਮੈਂ ਸਟੇਜ ਤੇ ਬਹੁਤ ਵਾਰ ਕਹਿ ਚੁੱਕਿਆ, ਇੱਥੇ ਵੀ ਮੈਂ ਇਹ ਗੱਲ ਕਹਿ ਦਿਆਂ ਵੀ ਜੇ ਇਹ ਗੱਲ ਮੈਂ ਕਹਿ ਰਿਹਾ ਵੀ ਇਹਨਾਂ ਗੱਲਾਂ 'ਚ ਕੱਖ ਨਹੀਂ, ਤੇ ਮੈਂ ਆਪਣੇ ਤਜਰਬੇ ਨਾਲ ਇਹ ਗੱਲ ਕੱਟ ਰਿਹਾ। ਇਹ ਇਹ ਇਸ ਗੱਲ ਦਾ ਮੈਨੂੰ ਤਜਰਬਾ ਹੈ, ਇਸ ਗੱਲ ਦਾ ਐਕਸਪੀਰੀਅੰਸ ਹੈ। ਆ ਜਿਹੜੀਆਂ ਗੱਲਾਂ ਮੈਂ ਕਹੀਆਂ ਨਾ ਵੀ ਜੋਗ ਮਤ ਐਦਾਂ ਹੁੰਦਾ ਹੈ, ਮੈਂ ਇਹ ਸਾਰਾ ਆਪ ਕਰ ਕਰਕੇ ਵੀ ਵੇਖਿਆ, ਬਹੁਤ ਬੰਦਿਆਂ ਨੂੰ ਕਰਵਾ ਕੇ ਵੀ ਵੇਖਿਆ, ਕਰਕੇ ਵੀ ਵੇਖਿਆ। ਇਹਦੇ ਬਾਰੇ ਮੈਨੂੰ ਪਤਾ ਹੈ ਵੀ ਜੋਗ ਮਤ ਜਿਹੜਾ ਆ ਉਹ ਅਸਲ ਵਿੱਚ ਹੈ ਕੀ।
ਫਿਰ ਸੁਣੋ, ਧਿਆਨ ਇਕਾਗਰ ਰੱਖਿਓ। ਜਿਹੜੇ ਵੀ ਤੁਹਾਡੇ ਵਿੱਚ ਕਈ ਵੀਰ ਇਦਾਂ ਦੇ ਬੈਠੇ ਆ ਨਾ, ਜਿਨ੍ਹਾਂ ਦੇ ਮਨ ਵਿੱਚ ਇਹ ਆਉਂਦਾ ਹੈ ਵੀ ਇਦਾਂ ਬੈਕ ਸਿੱਧੀ ਕਰਕੇ ਬੈਠੀਏ, ਹੱਥ ਇੱਥੇ ਰੱਖ ਕੇ ਬੈਠੀਏ, ਹੱਥ ਕੋਈ ਇਦਾਂ ਰੱਖ ਕੇ ਬੈਠਦਾ ਹੈ, ਕੋਈ ਇੱਥੇ ਧਿਆਨ ਟਿਕਾਈਏ, ਕੋਈ ਇਦਾਂ ਕਰਕੇ ਵੇਖੀਏ। ਮੈਂ ਤੁਹਾਨੂੰ ਦੱਸ ਹੀ ਰਿਹਾ ਵੀ ਇਹ ਸਾਰਾ ਕੁਝ ਮੈਂ ਕਰਕੇ ਵੇਖਿਆ। ਬਾਰਾਂ ਤੇਰਾਂ ਸਾਲ ਮੈਂ ਬਾਬਿਆਂ ਦੀ ਲਾਈਨ ਵਿੱਚ ਰਿਹਾ ਤੇ ਸਾਡਾ ਇਹਦਾ ਪੂਰਾ ਤਜਰਬਾ ਹੈ। ਕੱਲੀ ਕੱਲੀ ਗੱਲ ਮੈਂ ਜਾਣਦਾ ਵੀ ਆਹ ਕਿਵੇਂ ਹੁੰਦਾ ਹੈ, ਆਹ ਕਿਵੇਂ ਹੁੰਦਾ ਹੈ, ਆਹ ਕਿਵੇਂ ਹੁੰਦਾ ਹੈ। ਮੇਰੇ ਖਿਆਲ ਇਕਤਾਲੀ ਬਿਆਲੀ ਤਰ੍ਹਾਂ ਦੇ ਆਸਣ ਜੁਗਤੀਆਂ ਇਦਾਂ ਦੀਆਂ ਜਿਹੜੀਆਂ ਅਜੇ ਵੀ ਮੈਨੂੰ ਚੇਤਾ ਆ ਵੀ ਆਹ ਇਦਾਂ ਨਾਮ ਜਪੋ, ਆਹ ਇਦਾਂ ਬਹਿ ਕੇ ਕਰੋ, ਆਹ ਲੱਤ ਇਦਾਂ ਰੱਖੋ, ਆਹ ਹੱਥ ਇਦਾਂ ਰੱਖੋ। ਇਹ ਕੱਲੀ ਕੱਲੀ ਚੀਜ਼ ਬਾਰੇ ਪਤਾ ਹੈ। ਇਹ ਕਰਕੇ ਵੀ ਵੇਖਿਆ ਤੇ ਸਾਡੇ ਬੰਦਿਆਂ ਨੂੰ ਕਰਵਾਇਆ ਵੀ ਬਹੁਤ ਹੈ।